ਬਹੁਤ ਜ਼ਰੂਰੀ ਹੈ ਵੀ ਹੱਡੋਂ ਚਲਾਉਣ ਤੇ ਤਾਂ ਹੀ ਗੱਲ ਬਣਨੀ, ਨਹੀਂ ਤਾਂ ਬਿਮਾਰੀ ਫੈਲਣ ਦਾ ਡਰ ਆ। ਲੁਧਿਆਣੇ ਦੇ ਵਿੱਚ ਕਿੰਨਾ ਕੁ ਮਰੇ ਡੰਗਰ ਪਏ ਆ, ਤੁਹਾਨੂੰ ਵੀ ਪਤਾ ਆ। ਹੁਣ ਚੱਕ ਚੱਕ ਕੇ ਡੈਂਪ 'ਚ ਲਿਆ ਕੇ ਸਿੱਟਣ ਡੇ ਆ, ਕੋਈ ਦਬਰਾਉਂਦੇ ਨਹੀਂ ਹੈਗੇ, ਸਿੱਟ ਕੇ ਉੱਪਰ ਕੂੜਾ ਪਾਉਂਦੇ ਆ, ਨਾ ਕੋਈ ਉੱਤੇ ਨਮਕ ਪਾਉਂਦੇ ਨਾ ਵਾਸਤਾ। ਡੈਰੀਆਂ ਦੇ ਵਿੱਚ ਮੂੰਹ ਖੁਰ ਦੀ ਬਿਮਾਰੀ ਤਾਂ ਅੱਗੇ ਆਈ ਹੋਈ ਆ ਡੈਰੀਆਂ 'ਚ।
ਜੀ।
ਹੁਣ ਡੰਗਰ ਡੈਰੀਆਂ 'ਚ ਰਹਿ ਨਹੀਂ ਸਕਦੇ, ਪਹਿਲਾਂ ਤਾਂ ਬਾਹਰ ਕੱਢਣਾ ਹੀ ਕੱਢਣਾ। ਉਹ ਕਹਿੰਦੇ ਸਾਡੇ ਡੰਗਰ ਬਾਹਰ ਨਿਕਲੇ ਜਾਣ, ਲੇਕਿਨ ਸਾਡੀਆਂ ਹੱਡਾਂ ਰੋੜੀਆਂ ਚੱਲਣ ਤਾਂ ਹੀ ਅਸੀਂ ਚੱਕਾਂਗੇ। ਇੱਥੇ ਚੱਕਣੇ ਬੰਦ ਕੀਤੇ ਆ ਜੀ। ਬਾਕੀ ਸਾਨੂੰ 2,28,12,500 ਰੁਪਈਆ ਸਾਨੂੰ ਕੱਲੇ ਕੱਲੇ ਨੂੰ ਪਾਤਾ ਜੁਰਮਾਨਾ।
ਅੱਛਾ।
ਹਾਂ, ਜੁਰਮਾਨਾ ਪਾਤਾ ਪ੍ਰਦੂਸ਼ਣ ਬੋਰਡ ਨੇ।
ਅੱਛਾ ਜੀ।
ਹਾਂ, ਉਹ ਕਹਿੰਦੇ ਤੁਸੀਂ ਇੰਨਾ ਜੁਰਮਾਨਾ, ਸਾਡੇ ਘਰਾਂ ਦੀ ਕੁਰਕਰੀਆਂ ਦੇ ਆਰਡਰ ਦੇ ਦਿੱਤੇ ਉਹਨਾਂ ਨੇ, ਉਹ ਲਾਤੇ ਆ, ਨੋਟਿਸ ਲਾਤੇ ਆ।
ਅੱਛਾ।
ਸਾਡੇ ਘਰਾਂ ਦੇ ਮੋਹਰੇ ਤਹਿਸੀਲਦਾਰ।
ਭਰੋ, ਨਹੀਂ ਤਾਂ ਜਿਹੜਾ ਤੁਹਾਨੂੰ ਜੁਰਮਾਨਾ ਲੱਗਿਆ ਉਹ ਭਰੋ।
ਹਾਂ, ਜੁਰਮਾਨਾ ਭਰੋ, ਵੇਚਤੇ ਜਾਣਗੇ।
ਨਹੀਂ ਤਾਂ ਤੁਹਾਡੇ ਮਕਾਨ ਵੇਚ ਦਿੱਤੇ ਜਾਣਗੇ।
ਅਸੀਂ ਕਿੱਥੋਂ ਭਰ ਦਈਏ, ਗਰੀਬ ਆਦਮੀ ਅਸੀਂ, ਧੱਕਾ ਹੋ ਰਿਹਾ ਸਾਡਾ ਗਰੀਬਾਂ ਨਾਲ।
ਤੇ ਤੁਸੀਂ ਰਿਲੇਟਡ ਐਮਐਲਏ ਨਾਲ ਗੱਲਬਾਤ ਨਹੀਂ ਕੀਤੀ? ਮੁੱਦਾ ਬਹੁਤ ਵੱਡਾ ਹੈ। ਕੱਲ੍ਹ ਨੂੰ
ਕੀਤਾ ਜੀ, ਕੀਤਾ। ਉਹ ਸਿਰਫ ਇੱਕ ਜਿਹੜੇ ਲੀਡਰ ਹੁੰਦੇ ਨਾ, ਲੀਡਰ ਇੱਕ ਸਫਾਈ ਕਰਾਉਂਦੇ ਆ ਵੀ ਸਾਡੀ ਸਫਾਈ ਹੋਣੀ ਚਾਹੀਦੀ ਆ। ਉਹ ਸਾਡਾ ਮੁੱਦਾ ਉਹਨੇ ਚੱਕਿਆ ਨਹੀਂਗਾ ਵੀ ਇਹਨਾਂ ਦੀ ਹੱਡਾ ਰੋੜੀ ਖੋਲ੍ਹੀ ਜਾਣ, ਜਾਂ ਕਿ ਇਹਨਾਂ ਨੂੰ ਪੈਸੇ ਜਿਹੜੇ ਪਏ ਆ ਉਹ ਨਜਾਇਜ਼ ਪਏ ਆ। ਕਿਉਂ ਪਏ? ਅਸੀਂ ਇੱਕ ਮਰੇ ਡੰਗਰ ਚੱਕਦੇ ਕਰਕੇ ਤਾਂ ਸਾਨੂੰ ਨਜਾਇਜ਼ ਪੈਸੇ ਪਾਏ ਆ ਨਾ।
ਸੋ ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਦਿਖਾਵਾਂਗੇ ਕਿ ਸਰਕਾਰ ਨੇ ਜਦੋਂ ਦੀਆਂ ਹੱਡਾ ਰੋੜੀਆਂ ਬੰਦ ਕੀਤੀਆਂ ਨੇ, ਕਿੰਨੇ ਲੋਕ ਜਿਹੜੇ ਨੇ ਬੇਰੋਜ਼ਗਾਰ ਹੋ ਗਏ ਨੇ ਤੇ ਪਸ਼ੂਆਂ ਦੇ ਜਿਹੜੇ ਹਾਲਾਤ ਨੇ ਉਹ ਕੀ ਹੋ ਰਹੇ ਨੇ। ਸੜਕਾਂ ਤੇ ਜਿਹੜੇ ਪਸ਼ੂ ਨੇ ਉਹ ਉਹਨਾਂ ਨੂੰ ਕੁੱਤੇ ਨੋਚ-ਨੋਚ ਕੇ ਖਾ ਰਹੇ ਆ। ਕਿਤੇ ਕਾਰਪੋਰੇਸ਼ਨ ਦੀਆਂ ਟਰਾਲੀਆਂ ਜਿਹੜੀਆਂ ਨੇ ਜਾਂ ਜਿਹੜੀਆਂ ਗੱਡੀਆਂ ਨੇ ਉਹ ਭਰ ਭਰ ਕੇ ਉਹਨਾਂ ਨੂੰ ਕੂੜੇ ਦੇ ਡੰਪ ਤੇ ਸੁੱਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੁਝ ਹੱਡਾ ਰੇਹੜੀ ਚਲਾਉਣ ਵਾਲੇ ਵੀਰ ਆਪਣੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੰਦਰ ਹੈ ਜੀ।
ਆਜੋ ਭਾਜੀ। ਭਾਜੀ, ਜਦੋਂ ਦੀਆਂ ਹੱਡਾਂ ਰੋੜੀਆਂ ਬੰਦ ਹੋਈਆਂ, ਪਸ਼ੂਆਂ ਦੇ ਜਿਹੜੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਅਸੀਂ ਤੁਹਾਨੂੰ ਦੇਖਿਆ ਹੁਣ ਤੁਸੀਂ ਕਿ ਕਿਵੇਂ ਕੁੱਤੇ ਨੋਚ-ਨੋਚ ਕੇ ਖਾ ਰਹੇ ਹੈ। ਕੀ ਲੱਗਦਾ ਹੈ ਕਿ ਇੱਕ ਤਾਂ ਸਰਕਾਰ ਨੇ ਜਦੋਂ ਦੀ ਹੱਡਾ ਰੋੜੀ ਬੰਦ ਕੀਤੀ ਹੈ, ਲੋਕਾਂ ਦਾ ਰੋਜ਼ਗਾਰ ਖੋ ਗਿਆ, ਬਹੁਤ ਸਾਰੇ ਲੋਕ ਉਹਦੇ ਨਾਲ ਜੁੜੇ ਹੋਣਗੇ ਹਨਾ ਪਹਿਲਾਂ?
ਹਾਂਜੀ।
ਕੀ ਲੱਗਦਾ ਇਹਨੂੰ ਦੁਬਾਰਾ ਚੱਲਣ ਦੀ ਜਿਹੜੀ ਜ਼ਰੂਰਤ ਹੈ ਜਾਂ ਨਹੀਂ?
ਇਹ ਤਾਂ ਜੀ ਬਹੁਤ ਜ਼ਰੂਰੀ ਹੈ ਵੀ ਹੱਡੋਂ ਚਲਾਉਣ ਤੇ ਤਾਂ ਹੀ ਗੱਲ ਬਣਨੀ, ਨਹੀਂ ਤਾਂ ਬਿਮਾਰੀ ਫੈਲਣ ਦਾ ਡਰ ਆ। ਲੁਧਿਆਣੇ ਦੇ ਵਿੱਚ ਕਿੰਨਾ ਕੁ ਮਰੇ ਡੰਗਰ ਪਏ ਆ, ਤੁਹਾਨੂੰ ਵੀ ਪਤਾ ਆ। ਹੁਣ ਚੱਕ ਚੱਕ ਕੇ ਡੈਂਪ 'ਚ ਲਿਆ ਕੇ ਸਿੱਟਣ ਡੇ ਆ, ਕੋਈ ਦਬਰਾਉਂਦੇ ਨਹੀਂ ਹੈਗੇ, ਸਿੱਟ ਕੇ ਉੱਪਰ ਕੂੜਾ ਪਾਉਂਦੇ ਆ, ਨਾ ਕੋਈ ਉੱਤੇ ਨਮਕ ਪਾਉਂਦੇ ਨਾ ਵਾਸਤਾ। ਠੀਕ ਹੈ ਨਾ? ਇਹ ਜਾਤੇ ਦਫਨਾਉਣ, ਲੂਣ ਪਾਉਣ ਤਾਂ ਕਿਤੇ ਕਿਤੇ ਗਲੂਗਾ, ਉਹ ਵੀ ਕਿਤੇ ਟਾਈਮ ਲੱਗਣਾ ਗਲਣ ਦਾ। ਠੀਕ ਹੈ, ਸਾਡੇ ਹੱਡੋੜੇ ਬੰਦ ਹੋਈਆਂ ਇੱਕ ਮਹੀਨਾ ਹੋ ਗਿਆ, ਅਸੀਂ ਨਹੀਂ ਚੱਕੇ ਹੈਗੇ।
ਪਰ ਜੇਕਰ ਡੰਗਰਾਂ ਦੇ ਉੱਪਰ ਡੰਗਰੀ ਸੁੱਟਦੇ ਜਾਣਗੇ ਫਿਰ ਕਿੱਥੋਂ ਗਲਣਗੇ?
ਉਹ ਗੱਲ ਨਹੀਂ ਹੈ। ਹਾਂ, ਜ਼ਿਆਦਾ ਮੁਸ਼ਕਲ ਹੋ ਜਾਂਦੀ ਆ। ਉਹ ਗਲੀ ਨਹੀਂ ਹੈਗੇ, ਉਹਨੇ ਮੁਸ਼ਕ ਫੈਲਣਾ, ਕੀੜਾ ਚੱਲਣਾ। ਹੁਣ ਗਾਂਹ ਗਰਮੀਆਂ ਆ ਗਈਆਂ, ਕੀੜਾ ਚੱਲਣਾ ਆ, ਬਦਬੂ ਫੈਲਣੀ ਆ, ਮਹਾਮਾਰੀ ਫੈਲਣੀ ਆ। ਲੁਧਿਆਣਾ ਮਹਾਨਗਰ ਆਪਣਾ, ਠੀਕ ਹੈ ਨਾ? ਉਸ ਤੋਂ ਬਾਅਦ ਦੂਜਾ ਕਿ ਡੈਰੀਆਂ ਦੇ ਵਿੱਚ ਮੂੰਹ ਖੁਰ ਦੀ ਬਿਮਾਰੀ ਤਾਂ ਅੱਗੇ ਆਈ ਹੋਈ ਆ ਡੈਰੀਆਂ 'ਚ।
ਜੀ।
ਹੁਣ ਡੰਗਰ ਡੈਰੀਆਂ 'ਚ ਰਹਿ ਨਹੀਂ ਸਕਦੇ, ਪਹਿਲਾਂ ਤਾਂ ਬਾਹਰ ਕੱਢਣਾ ਹੀ ਕੱਢਣਾ।
ਉਹ ਕਹਿੰਦੇ ਸਾਡੇ ਡੰਗਰ ਬਾਹਰ ਨਿਕਲੇ ਜਾਣ, ਲੇਕਿਨ ਸਾਡੀਆਂ ਹੱਡਾਂ ਰੋੜੀਆਂ ਚੱਲਣ ਤਾਂ ਹੀ ਅਸੀਂ ਚੱਕਾਂਗੇ। ਇੱਥੇ ਚੱਕਣੇ ਬੰਦ ਕੀਤੇ ਹੋਏ ਜੀ।
ਵੈਸੇ ਕਿੰਨੇ ਕੁ ਲੋਕ ਜੁੜੇ ਹੋਏ ਸੀ ਇਸ ਕਾਰੋਬਾਰ ਨਾਲ?
ਸਾਡਾ ਇੱਥੇ 500 ਬੰਦਾ ਹੋਣਾ ਜੀ ਲੁਧਿਆਣੇ ਦੇ ਵਿੱਚ।
ਅੱਜ 500 ਤੋਂ 500 ਬੰਦਾ ਬੇਰੁਜ਼ਗਾਰ ਹੋ ਗਿਆ, ਹਨਾ?
ਵਿਹਲਾ ਬੈਠਾ ਜੀ, ਬੇਰੁਜ਼ਗਾਰ ਵਿਹਲੇ ਬੈਠੇ ਆ ਹਾਂ ਜੀ।
ਕਿਤੇ ਨਾ ਕਿਤੇ ਜਦੋਂ ਹੱਡਾ ਰੇੜੀ ਚੱਲਦੀ ਸੀ, ਪਸ਼ੂਆਂ ਦੇ ਸਰੀਰਾਂ ਦਾ ਨਿਪਟਾਰਾ ਵੀ ਸਹੀ ਤਰੀਕੇ ਨਾਲ ਹੁੰਦਾ ਸੀ, ਲੋਕਾਂ ਦੇ ਕੰਮ ਵੀ ਚੱਲਦੇ ਸੀ ਤੇ ਕਿਤੇ ਨਾ ਕਿਤੇ ਇਹੋ ਜਿਹੀ ਮੁਸੀਬਤਾਂ ਵੀ ਸਾਹਮਣੇ ਨਹੀਂ ਸੀ ਆਉਂਦੀਆਂ।
ਹਾਂਜੀ ਹਾਂਜੀ। ਕੋਈ
ਅੱਜ ਕੀ ਲੱਗਦਾ ਹੈ ਕਿ ਦੁਬਾਰਾ ਇਹਨੂੰ ਚਲਾ ਦਿੱਤਾ ਜਾਵੇ ਤੇ ਸਹੀ ਰਹੇਗਾ?
ਹਾਂ, ਚਲਾਉਣ ਦਿੱਤਾ ਜਾਵੇ ਤਾਂ ਹੱਲ ਹੋ ਜਾਊਗਾ ਜੀ ਇਹਨਾਂ ਦਾ।
ਤੇ ਕੋਈ ਗੱਲਬਾਤ ਕੀਤੀ ਤੁਸੀਂ ਕਦੇ ਕਾਰਪੋਰੇਸ਼ਨ ਨਾਲ ਜਾਂ ਕਿਸੇ ਆਪਣੇ ਰਿਲੇਟਿਡ ਐਮਐਲਏ ਨਾਲ ਜਿਹੜੇ ਜਿਸ ਏਰੀਏ ਦੇ ਨੇ?
ਅਸੀਂ ਜੀ ਗਏ ਸੀ ਐਮਐਲਏ ਗੋਗੀ ਭਾਈ ਜੀ ਨਾਲ।
ਜੀ।
ਉਹ ਕਹਿੰਦੇ ਸੀ ਡੈਰੀਆਂ ਵਾਲਿਆਂ ਨੂੰ, ਕਹਿੰਦੇ ਦਿਲਾਸਾ ਦਵਾਇਆ ਵੀ ਤੁਹਾਡੇ ਡੰਗਰ ਚੁੱਕੇ ਜਾਣਗੇ, ਚਾਹੇ ਦਫਨਾਈਏ ਚਾਹੇ ਕੁਛ ਕਰੀਏ। ਉਹਨੇ ਇਹ ਗੱਲ ਕਹੀ, ਲੇਕਿਨ ਇਹ ਦਫਨਾਉਣ ਨਾਲ ਨਹੀਂ ਹੱਲ ਹੋਣਾ, ਇਹ ਹੱਡਾ ਰੋੜੀਆਂ ਹੀ ਖੁੱਲਣ ਹੱਲ ਹੋਣਾ। ਚਲੋ ਜੇ ਨਹੀਂ ਹੱਡਾ ਰੋੜੀਆਂ ਖੁੱਲਦੀਆਂ, ਸਾਨੂੰ ਕੋਈ ਹੋਰ ਜਗ੍ਹਾ ਦਿੱਤੀ ਜਾਵੇ, ਠੀਕ ਹੈ ਨਾ? ਇਹਦਾ ਹੱਲ ਤਾਂ ਹੋਣਾ ਹੀ ਆ।
ਪਹਿਲਾਂ ਹਰ ਪਿੰਡ ਕੋ ਤਕਰੀਬਨ ਆਪਣੀ ਹੱਡਾ ਰੋੜੀ ਦੀ ਇੱਕ ਜਗ੍ਹਾ ਹੁੰਦੀ ਸੀ, ਕੀ ਉਹ ਜਗ੍ਹਾ ਸ਼ਾਮਲਾਟ ਹੁੰਦੀਆਂ ਸੀ ਕਿ ਅੱਜ ਉਹਨਾਂ ਤੇ ਫਿਰ?
ਨਹੀਂ ਨਹੀਂ, ਪਿੰਡ ਨੂੰ ਇੱਕ ਹੱਡਾ ਰੋੜੀ ਹੁੰਦੀ ਸੀ, ਇੱਕ ਸ਼ਮਸ਼ਾਨ ਘਾਟ ਹੁੰਦੀ ਸੀਗੀ, ਠੀਕ ਆ।
ਜੀ।
ਹੁਣ ਸ਼ਮਸ਼ਾਨ ਘਾਟ ਤਾਂ ਹੈਗੀ ਆ, ਪਿੰਡ ਦੇ ਜਿਹੜੇ ਹੱਡਾ ਰੋੜੀਆਂ ਜ਼ਿਮੀਂਦਾਰ ਉਹਨੂੰ ਬਾਲਾਂ ਦੇ ਨਾਲ ਹੀ ਖੇਤਾਂ 'ਚ ਬਾਲਾਂ ਦੇ ਉੱਥੋਂ ਚੁਕਾਈ ਜਾਂਦੇ ਪਿੰਡਾਂ ਵਾਲੇ।
ਅੱਛਾ।
ਹੁਣ ਲਾਡੋਵਾਲ ਜਿਹੜੀ ਹੱਡਾ ਰੋੜੀ, ਸਾਡੇ ਲੁਧਿਆਣੇ ਦੇ ਜਿੰਨੇ ਵੀ ਪਿੰਡ ਨਾਲ ਲੱਗਦੇ ਆ, ਉੱਥੇ ਦਾ ਮਾਲ ਉੱਥੇ ਆ ਰਿਹਾ, ਠੀਕ ਹੈ ਨਾ?
ਜੀ। ਹੂੰ
ਡੰਗਰ ਮਰਿਆ ਪਸ਼ੂ ਜੋ ਵੀ ਉੱਥੇ ਆ ਰਿਹਾ। ਉੱਥੇ ਇੱਕੋ ਬੰਦੇ ਨੂੰ ਤਕਲੀਫ ਆ, ਕੁਲਵਿੰਦਰ ਸਿੰਘ ਜੱਟ ਵਾ ਜ਼ਿਮੀਂਦਾਰ, ਉਹਨੂੰ ਤਕਲੀਫ ਆ ਕਿ ਮੇਰੀ ਜ਼ਮੀਨ ਦਾ ਰੇਟ ਨਹੀਂ ਵਧ ਰਿਹਾ ਹੱਡਾ ਰੋੜੀਆਂ ਕਰਕੇ।
ਹੂੰ ਹੂੰ
ਹੁਣ ਹੱਡਾ ਰੋੜੀਆਂ ਸਾਨੂੰ ਡੀਸੀ ਸਾਹਿਬ ਨੇ ਲਿਖ ਕੇ ਦਿੱਤਾ ਆ ਤਾਂ ਕਿ ਅਸੀਂ ਉੱਥੇ ਬੈਠੇ ਆ, ਅਸੀਂ ਆਪ ਨਹੀਂ ਬੈਠੇ। ਡੀਸੀ ਸਾਹਿਬ ਨੇ ਲਿਖ ਕੇ ਦਿੱਤਾ, ਉਹਦੇ ਮੁਤਾਬਕ ਅਸੀਂ ਉੱਥੇ ਬੈਠੇ ਆ।
ਪਹਿਲਾਂ ਕਿੰਨੀ ਹੱਡਾ ਰੇੜੀਆਂ ਚੱਲਦੀਆਂ ਸੀ ਤੇ ਅੱਜ ਕਿੰਨੀਆਂ ਚੱਲ ਰਹੀਆਂ, ਕਿੰਨੀਆਂ ਕੁ ਬੰਦ ਹੋ ਗਈਆਂ?
ਹੱਡਾ ਰੋੜੀ ਤੇ ਸਾਡੀ ਉਹ ਸਮਝ ਇੱਕੋ ਹੀ ਆ ਨਾ, ਕੰਮ ਅਸੀਂ ਇੰਨੇ ਵੀ ਕਰਦੇ ਆ, ਕੰਮ ਉੱਥੇ ਇੰਨੇ ਬੰਦੇ ਕਰਦੇ, ਹੱਡਾ ਰੋੜੀ ਇੱਕੋ ਹੀ ਆ।
ਬਸ ਉਹੀ ਚੱਲ ਰਹੀ ਹੈ। ਅੱਛਾ।
ਲਾਡੋਵਾਲ ਹੱਡਾ ਰੋੜੀ ਗਿਣੀ ਜਾਂਦੀ, ਇੱਕੋ ਹੀ ਹੱਡਾ ਰੋੜੀ, ਲੇਕਿਨ ਉੱਥੇ ਕੰਮ ਸਾਡੇ ਬੰਦੇ ਸਾਰੇ ਕਰਦੇ ਆ। ਹੁਣ ਡੰਗਰ ਨੂੰ ਸਾਂਭਣਾ ਤੁਹਾਨੂੰ ਪਤਾ ਵੀ ਇਹ ਤਾਂ ਹੈ ਨਹੀਂ ਵੀ ਮਰਿਆ ਡੰਗਰ ਘਰ ਰੱਖ ਲੈਣਾ, ਹੱਡਾ ਰੋੜੀ ਜਾਣਾ ਨਾ।
ਬਿਲਕੁਲ ਜਾਣਾ ਹੈ।
ਤਾਂ ਬਾਕੀ ਸਾਨੂੰ 2,28,12,500 ਰੁਪਈਆ ਸਾਨੂੰ ਕੱਲੇ ਕੱਲੇ ਨੂੰ ਪਾਤਾ ਜੁਰਮਾਨਾ।
ਅੱਛਾ।
ਹਾਂ, ਜੁਰਮਾਨਾ ਪਾਤਾ ਪ੍ਰਦੂਸ਼ਣ ਬੋਰਡ ਨੇ।
ਅੱਛਾ ਜੀ।
ਹਾਂ, ਕਹਿੰਦੇ ਤੁਸੀਂ ਇੰਨਾ ਜੁਰਮਾਨਾ, ਸਾਡੇ ਘਰਾਂ ਦੀ ਕੁਰਕਰੀਆਂ ਦੇ ਆਰਡਰ ਦੇ ਦਿੱਤੇ ਉਹਨਾਂ ਨੇ, ਉਹ ਲਾਤੇ ਆ, ਨੋਟਿਸ ਲਾਤੇ ਆ ਸਾਡੇ ਘਰਾਂ ਦੇ ਮੂਹਰੇ ਤਹਿਸੀਲਦਾਰ।
ਹਾਂ। ਅੱਛਾ, ਕਿ ਟੈਕਸ ਭਰੋ, ਨਹੀਂ ਤਾਂ ਜਿਹੜਾ ਤੁਹਾਨੂੰ ਜੁਰਮਾਨਾ ਲੱਗਿਆ ਉਹ ਭਰੋ, ਨਹੀਂ ਤਾਂ ਤੁਹਾਡੇ ਮਕਾਨ ਵੇਚ ਦਿੱਤੇ ਜਾਣਗੇ।
ਹਾਂ, ਜੁਰਮਾਨਾ ਭਰੋ, ਵੇਚਤੇ ਜਾਣਗੇ। ਅਸੀਂ ਕਿੱਥੋਂ ਭਰ ਦਈਏ, ਗਰੀਬ ਆਦਮੀ ਅਸੀਂ, ਧੱਕਾ ਹੋ ਰਿਹਾ ਸਾਡਾ ਗਰੀਬਾਂ ਨਾਲ।
ਹਾਂ। ਤੇ ਤੁਸੀਂ ਰਿਲੇਟਡ ਐਮਐਲਏ ਨਾਲ ਗੱਲਬਾਤ ਨਹੀਂ ਕੀਤੀ? ਮੁੱਦਾ ਬਹੁਤ ਵੱਡਾ ਹੈ, ਕੱਲ ਨੂੰ ਇਸ ਤਰ੍ਹਾਂ ਦਾ।
ਕੀਤਾ ਜੀ ਕੀਤਾ, ਉਹ ਸਿਰਫ ਇੱਕ ਜਿਹੜੇ ਲੀਡਰ ਹੁੰਦੇ ਨਾ, ਲੀਡਰ ਇੱਕ ਸਫਾਈ ਕਰਾਉਂਦੇ ਆ ਵੀ ਸਾਡੀ ਸਫਾਈ ਹੋਣੀ ਚਾਹੀਦੀ ਆ, ਉਹ ਸਾਡਾ ਮੁੱਦਾ ਉਹਨੇ ਚੱਕਿਆ ਨਹੀਂਗਾ ਵੀ ਇਹਨਾਂ ਦੀ ਹੱਡਾ ਹੁੱਡੀ ਖੋਲ੍ਹੀ ਜਾਣ, ਜਾਂ ਕਿ ਇਹਨਾਂ ਨੂੰ ਪੈਸੇ ਜਿਹੜੇ ਪਏ ਆ ਉਹ ਨਜਾਇਜ਼ ਪਏ ਆ।
ਹੂੰ
ਕਿਉਂ ਪਏ? ਅਸੀਂ ਇੱਕ ਮਰੇ ਡੰਗਰ ਚੱਕਦੇ ਕਰਕੇ ਤਾਂ ਸਾਨੂੰ ਨਜਾਇਜ਼ ਪੈਸੇ ਪਾਏ ਆ ਨਾ।
ਗੱਲ ਕਰਦੇ ਡੰਗਰ ਸਾਡੇ ਨਹੀਂ, ਡੰਗਰ ਇਹਨਾਂ ਲੋਕਾਂ ਦੇ ਹੀ ਆ, ਡੈਰੀਆਂ ਵਾਲਿਆਂ ਦੇ ਡੰਗਰ ਆ।
ਬਿਲਕੁਲ।
ਅਵਾਰਾ ਡੰਗਰ ਆ, ਅਸੀਂ ਉਹ ਚੱਕ ਕੇ ਉੱਥੇ ਹੱਡਾ ਰੋੜੀ ਲਿਜਾਂਦੇ ਆ। ਸਾਨੂੰ ਡੀਸੀ ਨੇ ਬਿਠਾਇਆ ਤੇ ਤਾਂ ਅਸੀਂ ਉੱਥੇ ਲਿਜਾਂਦੇ, ਨਹੀਂ ਤਾਂ ਆਪ ਤਾਂ ਬੈਠੇ ਨਹੀਂ ਹੈਗੇ। ਸਾਨੂੰ ਇੰਨਾ ਜੁਰਮਾਨਾ ਪਾਤਾ, ਸਾਡਾ ਮਾਫ ਕੀਤਾ ਜਾਵੇ ਤੇ ਸਾਨੂੰ ਹੱਡਾ ਰੋੜੀਆਂ ਖੋਲ੍ਹ ਕੇ ਦਿੱਤੇ ਜਾਣ, ਖੋਲ੍ਹ ਦਿੱਤੇ ਜਾਣ।
ਦੁਬਾਰਾ ਖੋਲ ਕੇ ਦਿੱਤੀ ਜਾਣ। ਅੱਛਾ ਭਾਜੀ, ਤੁਸੀਂ ਵੀ ਹੱਡਾ ਰੋੜੀ ਦਾ ਕੰਮ ਕਰ ਰਹੇ ਸੀਗੇ?
ਹਾਂਜੀ,
ਹਾਂਜੀ ਭਾਜੀ, ਅਸੀਂ ਵੀ ਕਰਦੇ ਹਾਂ।
ਅੱਛਾ ਭਾਜੀ, ਕੀ ਲੱਗਦਾ ਜਿਹੜਾ ਭਾਜੀ ਹੋਰਾਂ ਨੇ ਦੱਸਿਆ ਜਿਵੇਂ ਕਿ ਇਹਨਾਂ ਨਾਲ ਜੁਰਮਾਨਾ, ਵਾਕਈ ਇਹ ਗੱਲ ਕਿੰਨੀ ਕੁ ਸੱਚ ਹੈ? ਕਿਤੇ
ਬਿਲਕੁਲ ਸਹੀ ਹੈ ਜੀ ਗੱਲ। ਪੰਜ ਬੰਦਿਆਂ ਦੇ ਜੁਰਮਾਨਾ ਇਹ ਪਾਇਆ ਗਿਆ ਹੈਗਾ ਆ।
ਕਿਹਨਾਂ ਕਿਹਨਾਂ ਤੇ ਪਾਇਆ ਗਿਆ ਜੀ?
ਇਹ ਭਾਜੀ ਆ ਮੇਨ ਪਰਸੋਤਮ ਆ
ਸੁਤਮ ਲਾਲ ਆ,
ਹਾਂ,
ਤੇ ਸੂਰਜ ਕੁਮਾਰ ਆ, ਰਾਮ ਮੂਰਤੀ ਤੇ ਮਨੀਸ਼ ਕੁਮਾਰ ਆ, ਰਮੇਸ਼ ਕੁਮਾਰ ਆ।
ਸੂਰਜ ਕੁਮਾਰ ਆ, ਰਾਮ ਮੂਰਤੀ ਆ, ਹਾਂ, ਤੇ ਮਨੀਸ਼ ਕੁਮਾਰ ਆ ਤੇ ਰਮੇਸ਼ ਕੁਮਾਰ, ਪੰਜ ਜਣੇ ਦਾ ਪਾਇਆ।
ਤੇ ਤੁਸੀਂ ਸਵਾਲ ਨਹੀਂ ਕੀਤਾ ਉੱਥੇ ਜਾ ਕੇ ਵੀ ਤੁਹਾਨੂੰ ਕਿਸ ਬੇਸ ਤੇ ਪਾਇਆ ਗਿਆ ਸਾਨੂੰ ਇਹਨਾਂ ਨਾਲ ਜੁਰਮਾਨਾ?
ਸਵਾਲ ਇਹ ਜਨਾਬ, ਸਾਡੀ ਕੋਈ ਸੁਣੇ ਤਾਂ ਗੱਲ ਤਾਂ ਹੀ ਆ। ਅਸੀਂ ਤਾਂ ਜਾਂਦੇ ਆ ਵੀ ਉਹ ਸਾਨੂੰ ਪ੍ਰਦੂਸ਼ਣ ਬੋਰਡ ਵਾਲਿਆਂ ਨੇ ਕਿਹਾ ਵੀ ਤੁਸੀਂ ਇਹ ਤੁਹਾਡਾ ਪਾਣੀ ਦਰਿਆ 'ਚ ਸਿਰਫ ਨਲਕੇ ਆ ਉੱਥੇ, ਕਿਹੜੇ ਬੰਦੇ ਸਾਡੇ ਉੱਥੇ ਕੰਮ ਕਰਦੇ ਸਿਰਫ ਹੱਥ ਮੂੰਹ ਧੋਂਦੇ, ਉਹ ਵੀ ਅਸੀਂ ਘਮਾਚੇ ਬਣਾਏ ਹੋਏ ਆ ਤੇ ਉੱਤੇ ਉਹਦੇ ਵਿੱਚ ਹੀ ਪਾਣੀ ਜਾਂਦਾ ਹੈਗਾ। ਦਰਿਆ ਸਾਡੇ ਨਾਲੋਂ ਕਾਫੀ ਹਟਵਾਂ ਹੈਗਾ ਆ ਉਹ ਸੈਂਪਲ।
ਪਸ਼ੂਆਂ ਦੀ ਕਹਿੰਦੇ ਹੱਡੀਆਂ ਵੀ ਕੰਮ ਆਉਂਦੀਆਂ ਨੇ, ਹੱਡੀਆਂ ਵੀ ਜਿਹੜੀ ਚੀਨੀ ਮਿਲ ਵਗੈਰਾ ਜਾਂਦੀਆਂ ਨੇ, ਸੁਣਨ 'ਚ ਇਸ ਤਰ੍ਹਾਂ ਆ ਰਿਹਾ ਸੀ।
ਹਾਂਜੀ, ਨਹੀਂ ਚਲੋ ਪਸ਼ੂਆਂ ਦੀ ਕਿੱਦਾਂ ਹੱਡੀ ਦੇ ਇੱਕ ਚਮੜਾ ਕੰਮ ਆਉਂਦਾ, ਬਾਕੀ ਜੀ ਕੋਈ ਵੇਸਟ ਹੁੰਦਾ ਉਹ ਅਸੀਂ ਟੋਇਆਂ ਦੇ ਵਿੱਚ ਦਫਨ ਕਰ ਦਿੰਦੇ ਆ ਉਹਨਾਂ ਨੂੰ।
ਉੱਥੇ ਨੂਨ ਵਗੈਰਾ ਪਾ ਕੇ ਉਹਨਾਂ ਨੂੰ, ਤਾਂ ਕਿ ਉਹ ਗਲ ਜੇ ਉੱਥੇ ਹੀ ਖਤਮ ਹੋ।
ਹਾਂਜੀ, ਨੂਨ ਪਾ ਕੇ ਉਹਨਾਂ ਨੂੰ ਉੱਥੇ ਦੱਬ ਜਾਂਦੇ ਹੈਗੇ ਆ ਵੀ ਗਲ ਜਾਵੇ ਉੱਥੇ ਵੀ ਅੱਗੇ ਗੰਦਗੀ ਨਾ ਫੈਲੇ।
ਪਰ ਅੱਜ ਕੀ ਲੱਗਦਾ ਭਾਜੀ, ਇੱਥੇ ਕੰਕਾਲ ਦੇਖਣ ਨੂੰ ਮਿਲੇ ਜਾਨਵਰਾਂ ਦੇ, ਛੋਟੇ ਛੋਟੇ ਬੱਚੇ ਜਿਹੜੇ ਗਾਵਾਂ ਦੇ, ਉਹ ਵੀ ਕੁੱਤਿਆਂ ਵੱਲੋਂ ਖਾਦੇ ਜਾ ਰਹੇ ਆ। ਕਿਤੇ ਨਾ ਕਿਤੇ ਜੇਕਰ ਹੱਡਾਂ ਰੋੜੀ ਚੱਲਣਗੀਆਂ ਇਹਦੇ ਨਾਲ ਸਾਰਾ ਨਿਪਟਾਰਾ ਸਹੀ ਤਰੀਕੇ ਨਾਲ ਹੋਣਗੇ।
ਹਾਂਜੀ ਭਾਜੀ, ਇਹ ਫਿਰ ਕਦੋਂ ਚੱਲਦੀਆਂ ਸੀ ਤਕਰੀਬਨ ਅਸੀਂ ਚੁੱਕ ਕੇ ਉੱਥੇ ਲੈ ਹੀ ਜਾਂਦੇ ਸੀ, ਇਹ ਰਹਿਣ ਹੀ ਨਹੀਂ ਦੇਈਦਾ ਸੀਗਾ ਕੋਈ ਵੀ ਮਾਲ ਇੱਥੇ।
ਅੱਛਾ, ਇਹਨਾਂ ਪਸ਼ੂਆਂ ਨੂੰ ਚੱਕਣ ਦੇ ਵੀ ਕੁਝ ਪੈਸੇ ਲੈਂਦੇ ਆ ਡੈਰੀ ਵਾਲੇ ਕੋਲੋਂ?
ਨਹੀਂ, ਪੈਸੇ ਨਹੀਂ ਸਾਨੂੰ ਡੈਰੀਆਂ ਵਾਲੇ, ਸਾਡੇ 40 50 50 ਸਾਲ ਤੋਂ ਅਸੀਂ ਇਹ ਕੰਮ ਨਾਲ ਜੁੜੇ ਹੋਏ ਹਾਂ, ਸਾਡੇ ਬਜ਼ੁਰਗ ਜੁੜੇ ਆ, ਅਸੀਂ ਜੁੜੇ ਆ, ਕੰਮ ਕਰਦੇ ਆ ਰਹੇ ਹੈਗੇ ਆ।
ਹਾਂਜੀ,
ਹੋਰ ਤਾਂ ਸਾਡੇ ਅਸੀਂ ਬੇਰੁਜ਼ਗਾਰ ਆ ਵੀ ਹੋਰ ਤਾਂ ਕੰਮ ਹੀ ਹੈ ਨਹੀਂ ਸਾਡੇ ਕੋਲੇ ਕੋਈ ਵੀ, ਇਹੀ ਕੰਮ ਆ ਸਾਡਾ ਕੀਤਾ ਆ।
ਠੀਕ ਹੈ। ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ, ਦੇਖੋ ਜੀ ਇੰਨਾ ਬੰਦਾ ਆ ਬੇਰੁਜ਼ਗਾਰ ਹੋਇਆ ਹੈਗਾ, ਇਹ ਕੰਮ ਅੱਜ ਦਾ ਨਹੀਂ ਚੱਲਦਾ ਹੈਗਾ, 70 80 ਸਾਲਾਂ ਤੋਂ ਇਹ ਕੰਮ ਚੱਲਦੇ ਆ ਰਹੇ ਆ। ਮੈਂ ਵੀ 40 ਸਾਲ ਮੈਨੂੰ ਹੋ ਗਏ, ਮੇਰੇ ਅੱਗੇ ਪਿਤਾ ਜੀ ਦਾਦਾ ਜੀ ਸੀਗੇ, ਸਾਰੇ ਕੰਮ ਕਰਦੇ ਆ ਰਹੇ ਆ ਜੀ।
ਯਾਨੀ ਪਰਿਵਾਰਕ ਕੰਮ ਹੈ, ਸ਼ੁਰੂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਹੈ,
ਹਾਂਜੀ ਪੂਰਾ ਜੀ, ਇਹੀ ਕਾਰੋਬਾਰ ਅਸੀਂ ਕਰਦੇ ਆ ਰਹੇ ਹੈਗੇ ਆ।
ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਹੈ।
ਹਾਂਜੀ ਹਾਂਜੀ, ਇਹ ਸਾਡਾ ਰੁਜ਼ਗਾਰ ਖੋਇਆ ਜਾ ਰਿਹਾ ਹੈਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਬਿੰਦਰ ਆ।
ਬਿੰਦਰ, ਠੀਕ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਗੱਲ ਕਰ ਰਹੇ ਹਾਂ ਟਿੱਬਾ ਰੋਡ ਤੇ ਤਾਜਪੁਰ ਰੋਡ ਦੇ ਵਿਚਕਾਰ ਬਣੇ ਡੈਰੀ ਕੰਪਲੈਕਸ ਦੀਆਂ ਨੇ, ਜਿੱਥੇ ਹੱਡਾ ਰੋੜੀ ਚਲਾਉਣ ਵਾਲੇ ਵੀਰ ਸਾਡੇ ਨਾਲ ਸੀ। ਉਹਨਾਂ ਨੇ ਦੱਸਿਆ ਕਿ ਸਾਡੇ ਤੇ ਕਈ ਕਈ ਕਰੋੜ ਰੁਪਏ ਦਾ ਪੋਲੂਸ਼ਨ ਬੋਰਡ ਵੱਲੋਂ ਜੁਰਮਾਨਾ ਵੀ ਲਗਾ ਦਿੱਤਾ ਗਿਆ, ਲੇਕਿਨ ਸਰਕਾਰਾਂ ਅੱਜ ਜਿਹੜੇ ਪਸ਼ੂ ਨੇ, ਬੇਸਹਾਰਾ ਪਸ਼ੂ ਨੇ, ਉਹ ਰੋਡ ਤੇ ਹੀ ਮਰਦੇ ਨੇ, ਕੁੱਤੇ ਨੂੰ ਨੋਚ ਨੋਚ ਕੇ ਖਾਂਦੇ ਨੇ, ਉਹਨਾਂ ਦਾ ਕੋਈ ਵੀ ਨਿਪਟਾਰਾ ਨਹੀਂ ਕੀਤਾ ਜਾਂਦਾ, ਜਿਹਦੇ ਕਰਕੇ ਹੱਡਾ ਰੋੜੀ ਨੂੰ ਸਖਤ ਜਲਦੀ ਤੋਂ ਜਲਦੀ ਚਲਾਉਣ ਦੀ ਜਿਹੜੀ ਹੈ ਉਹ ਹਦਾਇਤ ਗੌਰਮੈਂਟ ਵੱਲੋਂ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਜਿਹੜੀ ਹੱਡਾ ਰੋੜੀਆਂ ਚੱਲਣਗੀਆਂ ਤੇ ਜਿਹੜੇ ਪਸ਼ੂ ਨੇ, ਬੇਸਹਾਰਾ ਪਸ਼ੂ ਨੇ, ਜਿੱਥੇ ਵੀ ਉਹ ਮਰੇ ਹੁੰਦੇ ਤੇ ਇਹਨੂੰ ਚੱਕ ਕੇ ਇਹ ਉਹਨਾਂ ਦਾ ਨਿਪਟਾਰਾ ਕਰਦੇ ਨੇ। ਤੋ ਕਿਤੇ ਨਾ ਕਿਤੇ ਅੱਜ ਲੋਕ ਜਿਹੜੇ ਨੇ ਇਸ ਧੰਦੇ ਨਾਲ ਜੁੜੇ ਹੋਏ ਲੋਕ ਜਿਹੜੇ ਸੀ ਉਹ ਵੀ ਬੇਰੋਜ਼ਗਾਰ ਨਜ਼ਰ ਆ ਰਹੇ ਨੇ। ਤਕਰੀਬਨ ਦੱਸਿਆ 500 ਤੋਂ ਜ਼ਿਆਦਾ ਲੋਕ ਜਿਹੜੇ ਨੇ ਇਸ ਧੰਦੇ ਨਾਲ ਜੁੜੇ ਹੈ। ਪੁਸ਼ਤੈਨੀ ਧੰਦਾ ਹੈ, ਪੀੜ੍ਹੀ ਦਰ ਪੀੜ੍ਹੀ ਚੱਲਿਆ ਆ ਰਿਹਾ ਹੈ ਤੇ ਸਰਕਾਰ ਨੂੰ ਬੇਨਤੀ ਆਪਣੇ ਚੈਨਲ ਥਰੂ ਵੀ ਕਰਾਂਗੇ ਕਿ ਇਸ ਕੰਮ ਨੂੰ ਜਲਦੀ ਤੋਂ ਜਲਦੀ, ਹੱਡਾ ਰੋੜੀਆਂ ਨੂੰ ਜਲਦੀ ਜਲਦੀ ਮਨਜ਼ੂਰੀ ਦਿੱਤੀ ਜਾਵੇ। ਸੋ ਬਣੇ ਰਹੋ ਕੈਮਰਾਮੈਨ ਗੁਰਚਰਨ ਦੇ ਨਾਲ ਕਰਮਵੀਰ ਸ਼ਰਮਾ ਦੀ ਰਿਪੋਰਟ, ਲੁਧਿਆਣਾ, ਪੰਜਾਬ।